ਅਸੀਂ ਇਨਸਾਫ ਕੀਹਤੋਂ ਮੰਗਦੇ ਹਾਂ? ਇਨਸਾਫ ਅਸੀਂ ਸਰਕਾਰਾਂ ਤੋਂ ਹੀ ਮੰਗਣਾ ਹੁੰਦਾ। ਬੀਜੇਪੀ ਸਰਕਾਰ ਦੇ ਵਿੱਚ ਸਭ ਤੋਂ ਹਾਈਐਸਟ ਜਿਹੜੇ ਰੇਪ ਹੋਏ ਨੇ, ਗੈਂਗ ਰੇਪ ਹੋਏ ਨੇ, ਸਭ ਤੋਂ ਵੱਧ ਜਿਹੜੀਆਂ ਸਾਡੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਉਹਨਾਂ ਨੂੰ ਮਾਰਿਆ ਗਿਆ, ਇਸ ਦੁਨੀਆ ਤੋਂ ਚਲੀਆਂ ਗਈਆਂ ਨੇ, ਸਭ ਤੋਂ ਵੱਧ ਬੀਜੇਪੀ ਦੀ ਸਰਕਾਰ ਦੇ ਵਿੱਚ ਹੋਈਆਂ ਨੇ। ਇੱਕ ਪਾਸੇ ਜਿਹੜੇ ਆਸਾਰਾਮ ਵਰਗੇ, ਸਰਸੇ ਵਾਲੇ ਸਾਧ ਵਰਗੇ, ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ, ਜਿਹੜੇ ਕਿ ਬਲਾਤਕਾਰੀ ਸਾਬਤ ਹੋ ਚੁੱਕੇ ਨੇ, ਉਹਨਾਂ ਨੂੰ ਪੈਰੋਲ ਤੇ ਛੱਡਿਆ ਜਾਂਦਾ ਗਾ। ਇਹੋ ਜਿਹੇ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਵੀ ਛੋਟੀ ਹੈ। ਇਹੋ ਜਿਹੇ ਦਰਿੰਦਿਆਂ ਨੂੰ ਤਾਂ ਚੌਂਕ ਦੇ ਵਿੱਚ ਖੜਾ ਕੇ ਗੋਲੀ ਮਾਰ ਦੇਣੀ ਚਾਹੀਦੀ ਹੈ, ਜਿਨ੍ਹਾਂ ਜਿਹੜੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਨੂੰ ਇਲਜ਼ਾਮ ਦਿੰਦੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਲਕੱਤਾ ਦੇ ਵਿੱਚ ਇੱਕ ਡਾਕਟਰਨੀ ਦੇ ਨਾਲ ਗੈਂਗ ਰੇਪ ਹੁੰਦਾਗਾ। ਉਸ ਗੈਂਗ ਰੇਪ ਨੂੰ ਲੈ ਕੇ ਸਾਰੇ ਤੱਥਾਂ ਦੇ ਆਧਾਰ ਤੇ ਆਪਾਂ ਗੱਲਬਾਤ ਕਰਾਂਗੇ ਤੇ ਇਸ ਘਟਨਾ ਨੇ ਪੂਰੇ ਦੇਸ਼ ਦਾ, ਪੂਰੇ ਦੇਸ਼ ਵਾਸੀਆਂ ਦਾ ਜਿਹੜਾ ਸਿਰ ਹੈਗਾ ਸ਼ਰਮ ਦੇ ਨਾਲ ਝੁਕ ਗਿਆ। ਕਦੇ-ਕਦੇ ਸਾਨੂੰ ਸ਼ਰਮ ਆਉਂਦੀ ਹੈ ਮੇਰਾ ਭਾਰਤ ਮਹਾਨ ਕਹਿੰਦਿਆਂ ਨੂੰ। ਅਸੀਂ ਪੰਦਰਾਂ ਅਗਸਤ ਮਨਾ ਰਹੇ ਹਾਂ ਕਿ ਅਸੀਂ ਆਜ਼ਾਦ ਹਾਂ। ਕੌਣ ਕਹਿੰਦਾ ਅਸੀਂ ਆਜ਼ਾਦ ਹਾਂ? ਅਸੀਂ ਆਜ਼ਾਦ ਨਹੀਂ, ਸਾਡੀਆਂ ਧੀਆਂ ਭੈਣਾਂ ਦੇ ਨਾਲ ਗੈਂਗ ਰੇਪ ਹੋ ਰਿਹਾ, ਇੱਕ ਨਾਲ ਨਹੀਂ। ਜੇ ਪਿਛਲੇ ਇਸ ਹਫ਼ਤੇ ਦੀ ਗੱਲ ਕਰਦੇ ਹਾਂ, ਇਹ ਜਿਹੜੀ ਕਲਕੱਤਾ ਵਾਲੀ ਘਟਨਾ, ਇਹ ਤਾਂ ਇੱਕ ਡਾਕਟਰਨੀ ਦੇ ਨਾਲ ਘਟਨਾ ਹੋਈ ਹੈ। ਇਹਨਾਂ ਦਿਨਾਂ ਦੇ ਵਿੱਚ ਹੀ ਦੋ ਤਿੰਨ ਹੋਰ ਘਟਨਾਵਾਂ ਜਿਹੜੀਆਂ ਮੇਨ ਵੱਡੀਆਂ ਘਟਨਾਵਾਂ ਨੇ। ਵੈਸੇ ਤਾਂ ਪੂਰੇ ਭਾਰਤ ਦੀ ਜੇ ਗੱਲ ਕਰਦੇ ਹਾਂ ਤਾਂ ਸੌ ਤੋਂ ਵੱਧ ਜਿਹੜੀਆਂ ਐਫ ਆਈ ਆਰ ਦਰਜ ਹੁੰਦੀਆਂ ਇਹੋ ਜਿਹੀਆਂ ਘਟਨਾਵਾਂ ਦੀਆਂ, ਬਾਕੀ ਨੂੰ ਤਾਂ ਦੱਬ ਦਿੱਤਾ ਜਾਂਦਾ। ਪਰ ਇਹ ਦੋ ਤਿੰਨ ਤੁਹਾਨੂੰ ਮੋਟੀਆਂ-ਮੋਟੀਆਂ ਮੈਂ ਤਾਂ ਕਹਿ ਰਿਹਾ ਜਿਹੜੀਆਂ ਕਿ ਸੋਸ਼ਲ ਮੀਡੀਆ ਤੇ ਜਾਂ ਨਿਊਜ਼ ਦੇ ਵਿੱਚ ਆ ਚੁੱਕੀਆਂ ਨੇ। ਮੁੰਬਈ ਦੇ ਵਿੱਚ ਘਟਨਾ ਹੁੰਦੀ ਹੈ, ਬਾਰਾਂ ਸਾਲ ਦਾ ਮੁੰਡਾ ਤਿੰਨ ਸਾਲ ਦੀ ਬੱਚੀ ਦੇ ਨਾਲ ਜਿਹੜਾ ਬਲਾਤਕਾਰ ਕਰਦਾ, ਗੈਂਗ ਰੇਪ ਕਰਦਾ। ਮੁਜ਼ੱਫਰਨਗਰ ਦੇ ਵਿੱਚ ਹੁੰਦੀ ਹੈ, ਇੱਕ ਦਲਿਤ ਕੁੜੀ ਨੂੰ ਉਸਦੇ ਘਰੋਂ ਉਸਦੇ ਪਰਿਵਾਰ ਦੇ ਸਾਹਮਣੇ ਚੱਕ ਕੇ ਲੈ ਜਾਂਦੇ ਨੇ ਦਰਿੰਦੇ ਤੇ ਉਸ ਨੂੰ ਲਿਜਾ ਕੇ ਉਸਦਾ ਗੈਂਗ ਰੇਪ ਕਰਦੇ ਨੇ। ਉਸ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਦਾਤੀ ਹੁੰਦੀ ਹੈ ਜਿਹੜੀ ਆਪਾਂ ਅਕਸਰ ਕਿਸਾਨ ਖੇਤੀ ਦੇ ਖੇਤੀ ਦੇ ਵਿੱਚ ਵਰਤੋਂ ਕਰਦੇ ਨੇ, ਉਹ ਦਾਤੀ ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਫੇਰੀ ਫੇਰੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਉਸ ਦੀ ਜਿਹੜੀ ਸਾਥੀ ਹੈ, ਸਾਥੀ ਨੂੰ ਵੱਢ ਦਿੱਤਾ ਜਾਂਦਾ। ਤੁਸੀਂ ਦੇਖੋ ਇਹੋ ਜਿਹੇ ਦਰਿੰਦੇ ਜਿਹੜੇ ਜਦੋਂ ਤੱਕ ਸਾਡੇ ਭਾਰਤ ਦੇ ਵਿੱਚ ਰਹਿਣਗੇ ਤਾਂ ਸਾਡੀ ਜਿਹੜੀ ਕਾਨੂੰਨ ਵਿਵਸਥਾ ਗੀ, ਕਿੱਥੇ ਆ ਸਾਡੀ ਕਾਨੂੰਨ ਵਿਵਸਥਾ? ਇੱਕ ਪਾਸੇ ਜਿਹੜੇ ਆਸਾਰਾਮ ਵਰਗੇ, ਸਰਸੇ ਵਾਲੇ ਸਾਧ ਵਰਗੇ, ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ, ਜਿਹੜੇ ਕਿ ਬਲਾਤਕਾਰੀ ਸਾਬਤ ਹੋ ਚੁੱਕੇ ਨੇ, ਉਹਨਾਂ ਨੂੰ ਪੈਰੋਲ ਤੇ ਛੱਡਿਆ ਜਾਂਦਾ ਗਾ। ਅਸੀਂ ਇਨਸਾਫ ਕੀਹਤੋਂ ਮੰਗਦੇ ਹਾਂ?
ਇਨਸਾਫ ਅਸੀਂ ਸਰਕਾਰਾਂ ਤੋਂ ਹੀ ਮੰਗਣਾ ਹੁੰਦਾ। ਬੀਜੇਪੀ ਸਰਕਾਰ ਦੇ ਵਿੱਚ ਸਭ ਤੋਂ ਹਾਈਐਸਟ ਜਿਹੜੇ ਰੇਪ ਹੋਏ ਨੇ, ਗੈਂਗ ਰੇਪ ਹੋਏ ਨੇ, ਸਭ ਤੋਂ ਵੱਧ ਜਿਹੜੀਆਂ ਸਾਡੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਉਹਨਾਂ ਨੂੰ ਮਾਰਿਆ ਗਿਆ, ਇਸ ਦੁਨੀਆ ਤੋਂ ਚਲੀਆਂ ਗਈਆਂ ਨੇ, ਸਭ ਤੋਂ ਵੱਧ ਬੀਜੇਪੀ ਦੀ ਸਰਕਾਰ ਦੇ ਵਿੱਚ ਹੋਈਆਂ ਨੇ। ਤੁਸੀਂ ਦੇਖੋ ਇਹ ਹਾਲਾਤ ਹੋਏ ਵੇ ਨੇ। ਅਸੀਂ ਕੌਣ ਕਹਿੰਦਾ ਅਸੀਂ ਆਜ਼ਾਦ ਹਾਂ? ਤੁਸੀਂ ਇਸ ਜੇ ਆਪਾਂ ਕਲਕੱਤੇ ਵਾਲੀ ਘਟਨਾ ਤੇ ਗੱਲਬਾਤ ਕਰਾਂਗੇ, ਅੱਜ ਕਲਕੱਤੇ ਵਾਲੀ ਪੂਰੀ ਘਟਨਾ ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਸ ਘਟਨਾ ਦੇ ਵਿੱਚ ਸਿਰਫ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ ਭੈਣ ਦੇ ਨਾਲ ਕੀ ਹੋਇਆ, ਕਿਵੇਂ, ਸਾਰੀਆਂ ਤੁਸੀਂ ਫੋਟੋਜ਼ ਵੀ ਦੇਖੀਆਂ, ਵਾਰੀ-ਵਾਰੀ ਆਪਾਂ ਉਹ ਗੱਲਾਂ ਕਰਦੇ, ਸ਼ਰਮ ਸ਼ਰਮ ਆਉਂਦੀ ਹੈ, ਆਪਣੇ ਆਪ ਤੇ ਸ਼ਰਮ ਆਉਂਦੀ ਹੈ। ਸਿਰਫ ਇੱਕ ਬੰਦੇ ਨੂੰ ਅਰੈਸਟ ਕੀਤਾ ਗਾ। ਉਹ ਬੰਦਾ ਸਿਰਫ ਉੱਥੇ ਹਸਪੀਟਲ ਦੇ ਵਿੱਚ ਇੱਕ ਜੌਬ ਕਰਦਾ ਸੀ। ਉਸ ਦੇ ਉਸ ਨੂੰ ਗ੍ਰਿਫਤਾਰ ਕਰਕੇ ਸਿਰਫ ਸਰਕਾਰ ਜਿਹੜੇ ਉਸ ਦੇ ਪਿੱਛੇ ਜਿਹੜੇ ਮਗਰਮੱਛ ਨੇ, ਜਿਹੜੇ ਉਸ ਦੇ ਪਿੱਛੇ ਮਾਸਟਰਮਾਈਂਡ ਨੇ, ਉਹਨਾਂ ਨੂੰ ਕੱਢਣਾ ਚਾਹੁੰਦੀ ਹੈ, ਇਸ ਕੇਸ ਦੇ ਵਿੱਚੋਂ ਕੱਢਣਾ ਚਾਹੁੰਦੀ ਹੈ, ਉਸ ਨੂੰ ਬਚਾਉਣਾ ਚਾਹੁੰਦੀ ਹੈ ਉਹਨਾਂ ਨੂੰ, ਉਹ ਲੋਕਾਂ ਨੂੰ। ਇਸ ਗੈਸ ਇਸ ਕੇਸ ਦੇ ਵਿੱਚ ਇੱਕ ਇੱਕ ਨਹੀਂ, ਪੰਜ ਤੋਂ ਵੱਧ ਜਿਹੜੇ ਲੋਕਾਂ ਨੇ ਇਸ ਲੜਕੀ ਦੇ ਨਾਲ, ਇਸ ਡਾਕਟਰਨੀ ਦੇ ਨਾਲ ਜਿਹੜਾ ਬਲਾਤਕਾਰ ਕੀਤਾਗਾ, ਗੈਂਗ ਰੇਪ ਕੀਤਾਗਾ। ਜਿਹੜੀਆਂ ਡਾਕਟਰੀ ਰਿਪੋਰਟਾਂ ਦੱਸਦੀਆਂ, ਡਾਕਟਰ ਨੇ ਵੀ ਕਿਹਾਗਾ, ਡਾਕਟਰ ਦੀ ਰਿਪੋਰਟ ਨੇ ਵੀ ਇਹੀ ਕਿਹਾਗਾ ਤੇ ਡਾਕਟਰ ਨੇ ਖੁਦ ਮੀਡੀਆ ਸਾਹਮਣੇ ਆ ਕੇ ਵੀ ਇਹੀ ਕਿਹਾ ਤੇ ਪੰਜ ਤੋਂ ਵੱਧ ਬੰਦਿਆਂ ਨੇ ਇਸ ਦੇ ਨਾਲ ਜਿਹੜਾ ਗੈਂਗ ਰੇਪ ਕੀਤਾਗਾ। ਡਾਕਟਰ ਸਾਹਿਬ ਨੇ ਦੱਸਿਆ ਕਿ ਇਸ ਦੇ ਅੰਦਰੋਂ ਜਿਹੜਾ ਬੀਰਜ ਮਿਲਿਆਗਾ, ਇੱਕ ਸੌ ਇਕਵੰਜਾ ਗ੍ਰਾਮ ਜਿਹੜਾ ਬੀਰਜ ਮਿਲਿਆ ਗਿਆ। ਹਾਲਾਂਕਿ ਇੱਕ ਬੰਦੇ ਦੇ ਵਿੱਚ ਪੰਜਾਹ ਗ੍ਰਾਮ ਦੇ ਲਗਭਗ ਜਿਹੜਾ ਬੀਰਜ ਪਾਇਆ ਜਾਂਦਾਗਾ ਤੇ ਇਹ ਬੰਦਾ ਸਿਰਫ ਇੱਕ ਗ੍ਰਿਫਤਾਰ ਕੀਤਾ ਤੇ ਬਾਕੀ ਬੰਦੇ ਆ ਜਿਹੜੇ ਸਰਕਾਰ ਉਹਨਾਂ ਨੂੰ ਬਚਾਉਣਾ ਚਾਹੁੰਦੀ ਹੈ, ਉਥੋਂ ਦੀ ਮੈਨੇਜਮੈਂਟ ਆ ਜਿਹੜੀ ਉਹ ਬਚਾਉਣਾ ਚਾਹੁੰਦੀ ਹੈ। ਹੋ ਸਕਦਾ ਮੈਨੇਜਮੈਂਟ ਦੇ ਵਿੱਚੋਂ ਹੀ ਬੰਦੇ ਹੋਣ, ਕਿਉਂਕਿ ਇਹ ਜਿਹੜੀ ਲੜਕੀ ਆ, ਇਹ ਲੜਕੀ ਆਵਾਜ਼ ਬੁਲੰਦ ਕਰਦੀ ਸੀ। ਉਸ ਹਸਪੀਟਲ ਦੀ ਜੇ ਗੱਲ ਕਰਦੇ ਆ, ਉਸ ਹਸਪੀਟਲ ਦੇ ਵਿੱਚ ਇਹ ਪਹਿਲੀ ਘਟਨਾ ਨਹੀਂ ਹੈਗੀ। ਉੱਨੀ ਸੌ ਨੜਿਨਵੇਂ ਤੋਂ ਲੈ ਕੇ ਉੱਨੀ ਸੌ ਨੜਿਨਵੇਂ ਦੇ ਵਿੱਚ ਇੱਕ ਘਟਨਾ ਘਟਦੀ ਹੈ, ਇਸੇ ਤਰ੍ਹਾਂ ਹੀ ਉਸ ਨੂੰ ਇੱਕ ਸੁਸਾਈਡ ਦਾ ਜਿਹੜਾ ਸੁਸਾਈਡ ਦੇ ਵਿੱਚ ਬਦਲ ਦਿੱਤਾ ਜਾਂਦਾ ਵੀ ਸੁਸਾਈਡ ਕਰ ਲਿਆ ਲੜਕੀ ਦੇ ਨਾਲ। ਇਸੇ ਤਰ੍ਹਾਂ ਹੀ ਜਿਹੜੀ ਘਟਨਾ ਘਟੀ ਸੀ, ਤੇਈ ਸਾਲ ਤੋਂ ਉਸ ਲੜਕੀ ਦੀ ਜਿਹੜੀ ਮਾਂ ਗੀ ਇਨਸਾਫ ਦੀ ਮੰਗ ਕਰਦੀ ਹੈ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਇੱਕ ਦੇ ਵਿੱਚ ਇਦਾਂ ਦੀ ਘਟਨਾ ਘਟਦੀ ਹੈ, ਫਿਰ ਦੋ ਹਜ਼ਾਰ ਤੇਈ ਦੇ ਵਿੱਚ ਘਟਨਾ ਘਟਦੀ ਹੈ। ਇਸ ਕਾਲਜ ਦੇ ਵਿੱਚ ਇਹ ਕੋਈ ਪਹਿਲੀ ਘਟਨਾ ਨਹੀਂ, ਪਹਿਲਾਂ ਵੀ ਇਦਾਂ ਦੀਆਂ ਘਟਨਾਵਾਂ ਕਾਫੀ ਹੁੰਦੀਆਂ ਨੇ। ਹੁਣ ਜਿਹੜੇ ਮੇਨ ਉੱਥੇ ਪ੍ਰਿੰਸੀਪਲ ਨੇ, ਉਹਨਾਂ ਬਾਰੇ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਉਹਨਾਂ ਬਾਰੇ ਦੱਸਿਆ ਜਾ ਰਿਹਾ ਕਿ ਉਹ ਇੱਕ ਬਹੁਤ ਹੀ ਘਿਨਾਉਣੀ ਹਰਕਤ ਕਰਨ ਵਾਲੇ ਇੱਕ ਇਨਸਾਨ ਨੇ, ਬਹੁਤ ਹੀ ਘਟੀਆ ਕਿਸਮ ਦੇ ਇਨਸਾਨ ਨੇ। ਉੱਥੋਂ ਦੀ ਜਿਹੜੇ ਇਸ ਤੋਂ ਇਹਨਾਂ ਤੋਂ ਪਹਿਲਾਂ ਜਿਹੜੇ ਉਸ ਮੈਨੇਜਮੈਂਟ ਦੇ ਮੈਨੇਜਮੈਂਟ ਚਲਾਉਂਦੇ ਸੀ, ਉਹਨਾਂ ਨੇ ਵੀ ਦੱਸਿਆਗਾ ਕਿ ਇਹ ਬੰਦਾ ਸਿਰਫ ਲੜਕੀਆਂ ਨੂੰ ਜਲੀਲ ਕਰਕੇ, ਲੜਕੀਆਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਇਹ ਬੰਦਾ ਉਹਨਾਂ ਤੋਂ ਨਾਲੇ ਤਾਂ ਪੈਸੇ ਲੈਂਦਾ ਗਾ, ਨਾਲੇ ਉਹਨਾਂ ਨੂੰ ਗਲਤ ਸਿਸਟਮ ਦੇ ਵਿੱਚ ਯੂਜ਼ ਕਰਕੇ ਤੇ ਉਹਨਾਂ ਦੇ ਨਾਲ ਇਦਾਂ ਦੀਆਂ ਜਿਹੜੀਆਂ ਹਰਕਤਾਂ ਕਰਵਾਉਂਦਾ ਗਾ। ਤੁਸੀਂ ਦੇਖੋ, ਸਾਡੇ ਭਾਰਤ ਦੇਸ਼ ਮਹਾਨ ਅਸੀਂ ਕਹਿੰਦੇ ਆ, ਜਿੱਥੇ ਅਸੀਂ ਡਾਕਟਰਾਂ ਨੂੰ ਰੱਬ ਦਾ ਰੂਪ ਕਹਿੰਦੇ ਆ ਤੇ ਧੀਆਂ ਨੂੰ ਵੀ ਰੱਬ ਦੇ ਬਰੋਬਰ ਦਾ ਦਰਜਾ ਦਿੰਦੇ ਆ ਕਿ ਜਿਹੜੀਆਂ ਧੀਆਂ ਨੇ ਇਹ ਵੀ ਇੱਕ ਰੱਬ ਦਾ ਰੂਪ ਨੇ, ਕਿਉਂਕਿ ਇਹਨਾਂ ਨੇ ਵੱਡੀ ਹੋ ਕੇ ਮਾਂ ਬਣਨਾਗਾ ਤੇ ਮਾਂ ਨੂੰ ਅਸੀਂ ਰੱਬ ਦਾ ਦਰਜਾ ਦਿੰਦੇ ਆ। ਤੁਸੀਂ ਇੱਕ ਗੱਲ ਹੋਰ ਦੇਖੋ, ਇਹ ਘਟਨਾ ਹੋਣ ਤੋਂ ਬਾਅਦ ਉਸ ਲੜਕੀ ਦਾ ਜਿਹੜਾ ਪਰਿਵਾਰ ਹੈ, ਪਰਿਵਾਰ ਨੂੰ ਫੋਨ ਕੀਤਾ ਜਾਂਦਾ ਹੈ, ਪ੍ਰਿੰਸੀਪਲ ਵੱਲੋਂ, ਮੈਨੇਜਮੈਂਟ ਵੱਲੋਂ ਫੋਨ ਕੀਤਾ ਜਾਂਦਾ ਹੈ ਕਿ ਤੁਹਾਡੀ ਲੜਕੀ ਹੈ ਜਿਹੜੀ ਉਹ ਬਿਮਾਰ ਹੈ। ਫਿਰ ਪੰਦਰਾਂ ਮਿੰਟ ਬਾਅਦ ਫੋਨ ਦੁਬਾਰਾ ਕੀਤਾ ਜਾਂਦਾ ਕਿ ਤੁਹਾਡੀ ਲੜਕੀ ਨੇ ਸੁਸਾਈਡ ਕਰ ਲਿਆ। ਪੰਦਰਾਂ ਮਿੰਟਾਂ ਬਾਅਦ ਹੀ ਆਪਣਾ ਬਿਆਨ ਬਦਲ ਦਿੰਦੇ ਆ। ਫਿਰ ਪੰਦ ਫਿਰ ਉਸ ਤੋਂ ਬਾਅਦ ਜਿਹੜਾ ਮੀਡੀਆ ਦੇ ਵਿੱਚ ਆ ਕੇ ਉਹ ਬਿਆਨ ਦਿੰਦੇ ਨੇ, ਉਹ ਕਹਿੰਦੇ ਆ ਵੀ ਜਿਹੜੀਆਂ ਲੜਕੀਆਂ ਨੇ ਇਹ ਇਹ ਰਾਤ ਨੂੰ ਘਰੇ ਨਹੀਂ ਵੜਦੀਆਂ, ਇੱਥੇ ਹੋਸਟਲ ਦੇ ਵਿੱਚ ਨਹੀਂ ਵੜਦੀਆਂ ਤੇ ਇੱਥੇ ਅੰਦਰ ਵੀ ਇਹ ਗਲਤ ਮਲਤ ਕੰਮ ਕਰਦੀਆਂ, ਇਦਾਂ ਦਾ ਬੇਤੁਕਾ ਬਿਆਨ ਦਿੱਤਾ ਉਸ ਪ੍ਰਿੰਸੀਪਲ ਨੇ। ਫਿਰ ਜਦੋਂ ਉਸ ਲੜਕੀ ਦਾ ਜਿਹੜਾ ਪਰਿਵਾਰ ਆ ਉੱਥੇ ਪਹੁੰਚ ਜਾਂਦਾ ਗਾ, ਪਰਿਵਾਰ ਪਹੁੰਚਣ ਤੋਂ ਬਾਅਦ ਲੜਕੀ ਦੇ ਪਰਿਵਾਰ ਨੂੰ ਤਿੰਨ ਘੰਟੇ ਵੇਟ ਕਰਾਈ ਜਾਂਦੀ ਹੈ, ਲੜਕੀ ਨੂੰ ਮਿਲਣ ਨਹੀਂ ਦਿੱਤਾ ਜਾਂਦਾ, ਲੜਕੀ ਨੂੰ ਮਿਲਣ ਨਹੀਂ ਦਿੱਤਾ ਜਾਂਦਾ, ਪਰਿਵਾਰ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਇੱਥੋਂ ਤੱਕ ਕਿ ਹੁਣ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਟਵਿੱਟਰ ਤੇ, ਸੋਸ਼ਲ ਮੀਡੀਆ ਤੇ, ਨਿਊਜ਼ ਦੇ ਵਿੱਚ ਆ ਰਹੀਆਂ, ਉੱਥੇ ਇੱਕ ਟਰੱਕ ਭਰ ਕੇ, ਜਿਹੜਾ ਗੁੰਡਿਆਂ ਦਾ ਟਰੱਕ ਭਰ ਕੇ ਉੱਥੋਂ ਦੇ ਜਿਹੜੇ ਸਬੂਤ ਨੇ, ਉਸ ਕਾਲਜ ਦੇ, ਉਸ ਇੰਸਟੀਚਿਊਟ ਦੇ ਜਿਹੜੇ ਸਬੂਤ ਨੇ, ਉਹ ਸਬੂਤ ਮਿਟਾਏ ਜਾ ਰਹੇ ਨੇ। ਤੁਸੀਂ ਦੇਖੋ, ਸਾਡੇ ਗੁੰਡਾ ਰਾਜ ਦੇ ਵਿੱਚ ਸਾਡੇ ਭਾਰਤ ਦੇਸ਼ ਮਹਾਨ, ਸ਼ਰਮ ਆਉਂਦੀ ਹੈ ਯਾਰ ਸਾਨੂੰ, ਸਾਡਾ ਸ਼ਰਮ ਦੇ ਨਾਲ ਸਿਰ ਝੁਕਦਾ ਗਾ ਯਾਰ। ਅਸੀਂ ਧੀਆਂ ਨੂੰ, ਤਾਂ ਹੀ ਲੋਕ ਧੀਆਂ ਨੂੰ ਜੰਮਣ ਤੋਂ ਡਰਦੇ ਨੇ, ਜਦੋਂ ਇਹੋ ਜਿਹੇ ਜਿਹੜੇ ਸਾਡੇ ਸਾਡੀਆਂ ਸਰਕਾਰਾਂ ਨੇ, ਸਾਡੀ ਕਾਨੂੰਨ ਵਿਵਸਥਾ ਨੂੰ ਦੇਖ ਕੇ ਲੋਕ ਧੀਆਂ ਨੂੰ ਜੰਮਣ ਤੋਂ ਡਰਦੇ ਨੇ। ਜਦੋਂ ਧੀ ਨਿੱਕੀ ਹੁੰਦੀ ਹੈ, ਲੋਕ ਸੁਪਨਾ ਦੇਖਦੇ ਨੇ ਕਿ ਮੈਂ ਆਪਣੀ ਧੀ ਨੂੰ ਡਾਕਟਰ ਬਣਾਉਂਗਾ, ਪਰ ਜਦੋਂ ਇੱਥੇ ਸਾਡੇ ਸਾਡੇ ਦੇਸ਼ ਦੇ ਵਿੱਚ ਡਾਕਟਰ ਸੇਫ ਨਹੀਂ, ਨਿੱਕੀਆਂ ਬੱਚੀਆਂ ਸੇਫ ਨਹੀਂ, ਦੋ ਦੋ ਤਿੰਨ ਤਿੰਨ ਸਾਲ ਦੀਆਂ ਬੱਚੀਆਂ ਦੇ ਨਾਲ ਰੇਪ ਹੋ ਰਿਹਾ ਹੈ। ਇੱਥੇ ਕੋਈ ਵੀ ਸਾਡੇ ਜਿਹੜੇ ਗਰੀਬ ਨੇ, ਦਲਿਤ ਨੇ, ਭਰਾ ਨੇ ਸਾਡੇ, ਉਹਨਾਂ ਦੇ ਬੱਚੇ ਬੱਚੀਆਂ, ਉਹਨਾਂ ਦੀਆਂ ਧੀਆਂ ਭੈਣਾਂ ਉਹ ਸੇਫ ਨਹੀਂ, ਤੇ ਅਸੀਂ ਕਿਹੋ ਜਿਹੇ ਆਸ ਰੱਖਾਂਗੇ? ਅਸੀਂ ਇੱਥੋਂ ਦੀ ਕਾਨੂੰਨ ਵਿਵਸਥਾ ਤੋਂ ਕੀ ਆਸ ਰੱਖਾਂਗੇ, ਕੀ ਆਸ ਰੱਖਾਂਗੇ? ਇੱਥੋਂ ਦੇ ਜਿਹੜੇ ਬਾਬੇ ਨੇ ਆਸਾਰਾਮ ਸਰਸੇ ਵਾਲੇ ਵਰਗੇ, ਉਹਨਾਂ ਨੂੰ ਜਿਹੜੇ ਬਲਾਤਕਾਰੀ ਸਾਬਤ ਹੋ ਚੁੱਕੇ ਨੇ, ਉਹਨਾਂ ਨੂੰ ਪਰੋਲ ਤੇ ਛੱਡਿਆ ਜਾ ਰਿਹਾ। ਅਸੀਂ ਕੀ ਆਸ ਕਰਾਂਗੇ ਇਹੋ ਜਿਹੀ ਕਾਨੂੰਨ ਵਿਵਸਥਾ ਤੋਂ ਜਿਹੜੇ ਕਿ ਅਸੀਂ ਇਹੋ ਜਿਹੇ ਦੇਸ਼ ਦੇ ਵਿੱਚ ਰਹਿ ਰਹੇ ਹਾਂ। ਤੁਸੀਂ ਦੇਖੋ ਉਸ ਜਿਹੜੇ ਜਿਹੜਾ ਸੰਜੇ ਸਿੰਘ ਆ, ਜਿਹੜਾ ਇੱਕ ਗ੍ਰਿਫਤਾਰ ਕੀਤਾ ਹੈਗਾ, ਉਸ ਬੰਦੇ ਨੂੰ ਗ੍ਰਿਫਤਾਰ ਕਰਕੇ ਉਸਦੇ ਮਗਰ ਜਿਹੜੇ ਮਾਸਟਰਮਾਈਂਡ ਬੰਦੇ ਨੇ, ਜਿਹੜੇ ਕੋਈ ਮਗਰਮੱਛ ਨੇ, ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਨੂੰ ਇਲਜ਼ਾਮ ਦਿੱਤਾ ਗਾ, ਉਸ ਉਹਨਾਂ ਨੂੰ ਤੁਹਾਨੂੰ ਲੱਗਦਾ ਕਿ ਜਦੋਂ ਇਸ ਲੜਕੀ ਦੇ ਨਾਲ ਇਦਾਂ ਦੀ ਹਰਕਤ ਹੋਈ, ਤੁਸੀਂ ਸੋਚੋ ਇੱਕ ਮਿੰਟ ਦਿਮਾਗ ਦੇ ਨਾਲ ਸੋਚੋ, ਜਦੋਂ ਉਸ ਲੜਕੀ ਦੇ ਨਾਲ ਇਦਾਂ ਦੀ ਹਰਕਤ ਹੋਈ, ਉੱਥੇ ਕੋਈ ਨੌਜਵਾਨ ਗਏ, ਉਸ ਲੜਕੀ ਦੇ ਨਾਲ ਹਰਕਤ ਕਰਨੀ ਸਟਾਰਟ ਕੀਤੀ, ਕੀ ਲੜਕੀ ਨੇ ਰੌਲਾ ਨਹੀਂ ਪਾਇਆ ਹੋਊਗਾ? ਕੀ ਉਸ ਜਿਸ ਰੂਮ ਦੇ ਵਿੱਚ ਇਹ ਘਟਨਾ ਹੋਈ, ਉਸ ਰੂਮ ਦੇ ਪਰਦੇ ਟੁੱਟੇ ਨੇ, ਕੁਰਸੀਆਂ ਟੁੱਟੇ ਨੇ ਤੇ ਹੋਰ ਵੀ ਉੱਥੇ ਜਿਹੜੀ ਹਿਲਚੁਲ ਹੋਈ ਹੈ, ਜਿਹੜੇ ਬੈੱਡ ਲੱਗੇ ਹੋਏ ਨੇ, ਜਿਹੜੇ ਉਹ ਮਰੀਜ਼ਾਂ ਵਾਲੇ ਬੈੱਡ ਨੇ, ਉਹ ਵੀ ਖੜਕਾ ਹੋਇਆ ਉਹਨਾਂ ਦਾ ਹੋਊਗਾ। ਤੇ ਇਹ ਲੜਕੀ ਨੇ ਕਿਹੜਾ ਕੋਈ ਲੜਕੀ ਨੇ ਵੀ ਅੱਗਿਓਂ ਵਾਰ ਕੀਤਾ ਹੋਊ। ਜਿਹੜਾ ਇਹ ਸੰਜੇ ਸਿੰਘ ਦਾ, ਉਹਦੇ ਕੋਈ ਵੀ ਸਰੀਰ ਤੇ ਕੋਈ ਚੋਟ ਨਹੀਂ ਹੈਗੀ, ਕੋਈ ਵੀ ਉਹਦੀ ਸਕਿਨ ਤੇ ਕੋਈ ਚੋਟ ਨਹੀਂ ਹੈਗੀ। ਇਹ ਇੱਕ ਬਹੁਤ ਹੀ ਜਿਹੜੀ ਉੱਥੋਂ ਦੀ ਪ੍ਰਬੰਧਕ ਕਹਿ ਸਕਦੇ ਹਾਂ ਜਾਂ ਉੱਥੋਂ ਦੀ ਕਾਨੂੰਨ ਵਿਵਸਥਾ ਹੈਗੀ, ਜਿਨ ਜਿਹੜੇ ਇਸ ਕੇਸ ਨੂੰ ਹੈਂਡਲ ਕਰਦੇ ਨੇ, ਜਿਨ੍ਹਾਂ ਕੋਲੇ ਕੇਸ ਆ ਇਹਨਾਂ ਦਾ, ਉਹਨਾਂ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਕਿ ਉਹਨਾਂ ਨੇ ਉਹਨਾਂ ਤੇ ਵੀ ਇੱਕ ਕੇਸ ਚੱਲ ਰਿਹਾ। ਪਹਿਲਾਂ ਇੱਕ ਘਟਨਾ ਘਟੀ ਸੀ ਇਦਾਂ ਦੀ ਹੋਈ, ਉਹਨਾਂ ਤੇ ਰਿਸ਼ਵਤ ਲੈਣ ਦਾ ਦੋਸ਼ ਚੱਲ ਰਿਹਾ ਜਿਹੜੇ ਇਸ ਕੇਸ ਨੂੰ ਹੈਂਡਲ ਕਰ ਰਹੇ ਨੇ। ਤੁਸੀਂ ਦੇਖੋ, ਕੇਸ ਉਹ ਲੋਕ ਸੁਲਝਾਉਣਗੇ ਜਿਹੜੇ ਇਦਾਂ ਦੇ ਕੇਸ ਦੇ ਵਿੱਚ ਪਹਿਲਾਂ ਹੀ ਰਿਸ਼ਵਤ ਦੇ ਵਿੱਚ ਉਹਨਾਂ ਤੇ ਕੇਸ ਚੱਲ ਰਿਹਾ ਹੋਵੇ, ਉਹ ਲੋਕ ਇਸ ਕੇਸ ਨੂੰ ਸੁਲਝਾਉਣ ਦੀਆਂ ਗੱਲਾਂ ਕਰਦੇ ਨੇ। ਜਿਹੜਾ ਪ੍ਰਿੰਸੀਪਲ ਹੈ ਉੱਥੇ ਦਾ, ਸੰਦੀਪ ਘੋਸ਼ ਹੈ, ਉਹ ਉਹਦਾ ਜਦੋਂ ਕੁੜੀ ਨੂੰ ਪਰਿਵਾਰ ਨੂੰ ਫੋਨ ਕਰਦਾਗਾ, ਬਿਆਨ ਬਦਲਦਾ, ਸਾਰੀ ਘਟਨਾ ਜਦੋਂ ਉਹ ਕਰਦਾਗਾ, ਫਿਰ ਉੱਥੇ ਇੱਕ ਹੈੱਡਫੋਨ ਹੈ, ਹੈੱਡਫੋਨ ਮਿਲਦੇ ਨੇ, ਹੈੱਡਫੋਨ ਜਿਹੜੇ ਬਲੂਟੁੱਥ ਨੇ ਉਹ ਦੇਖੇ ਜਾਂਦੇ ਆ ਵੀ ਕਿਹਦੇ ਨਾਲ ਇਹ ਮੈਚ ਕਰਦੇ ਨੇ, ਅਟੈਚ ਹੁੰਦੇ ਨੇ। ਉਹ ਚੀਜ਼ਾਂ ਸਾਰੀਆਂ ਉੱਥੇ ਜਿੰਨੇ ਸਬੂਤ ਨੇ ਉਹਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇਹ ਸਾਰੀ ਘਟਨਾ ਜਿਹੜੀ ਉੱਥੇ ਹੋਈ ਹੈਗੀ, ਇਹ ਕੋਈ ਨਿੱਕੀ ਘਟਨਾ ਨਹੀਂ ਜਾਂ ਕੋਈ ਪਹਿਲੀ ਘਟਨਾ ਨਹੀਂ ਕਹਿ ਸਕਦੇ। ਇਹ ਇੱਦਾਂ ਦੀਆਂ ਪਹਿਲਾਂ ਵੀ ਸਾਡੇ ਭਾਰਤ ਦੇ ਵਿੱਚ ਅਨੇਕਾਂ ਹੀ ਜਿਹੜੀਆਂ ਘਟਨਾਵਾਂ ਨੇ ਹੋ ਚੁੱਕੀਆਂ ਨੇ, ਹੁੰਦੀਆਂ ਰਹਿੰਦੀਆਂ ਨੇ, ਪਰ ਇਨਸਾਫ ਅੱਜ ਤੱਕ ਜ਼ੀਰੋ ਪਰਸੈਂਟ ਜਿਹੜਾ ਇਨਸਾਫ ਹੈ, ਇਨਸਾਫ ਨਹੀਂ ਮਿਲ ਰਿਹਾ। ਇਹੋ ਜਿਹੇ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਵੀ ਛੋਟੀ ਹੈ, ਇਹੋ ਜਿਹੇ ਦਰਿੰਦਿਆਂ ਨੂੰ ਤਾਂ ਚੌਂਕ ਦੇ ਵਿੱਚ ਖੜਾ ਕੇ ਗੋਲੀ ਮਾਰ ਦੇਣੀ ਚਾਹੀਦੀ ਹੈ, ਜਿਨ੍ਹਾਂ ਜਿਹੜੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਨੂੰ ਇਲਜ਼ਾਮ ਦਿੰਦੇ ਨੇ। ਫਾਂਸੀ ਦੀ ਸਜ਼ਾ ਵੀ ਛੋਟੀ ਆ ਉਹਨਾਂ ਲਈ। ਇਹ ਤਾਂ ਔਨ the spot ਉਹਦੀ ਹੀ ਉਹਨਾਂ ਨੂੰ ਪਰਿਵਾਰ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਗੋਲੀ ਮਾਰ ਦੇਣੀ ਚਾਹੀਦੀ ਹੈ।
ਪਰ ਅਸੀਂ ਗੱਲਾਂ ਕਰਦੇ ਹਾਂ ਬੇਟੀ ਬਚਾਓ ਬੇਟੀ ਪੜ੍ਹਾਓ, ਗੱਲਾਂ ਕਰਦੇ ਹਾਂ ਅਸੀਂ ਸਾਡੀ ਨਾਰੀ ਨਾਰੀ ਸ਼ਕਤੀ ਨੂੰ ਮਤਲਬ ਕਿ ਅਸੀਂ ਪ੍ਰਮੋਟ ਕਰਦੇ ਹਾਂ। ਅੱਜ ਕਿੱਥੇ ਨੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ? ਕਿਉਂ ਨਹੀਂ ਜਵਾਬ ਦਿੰਦੇ? ਕਿਉਂ ਨਹੀਂ ਉਸ ਦਰਿੰਦਿਆਂ ਨੂੰ ਸਜ਼ਾਵਾਂ ਦੇਣ ਲਈ ਸਖਤ ਤੋਂ ਸਖਤ ਜਿਹੜੇ ਮਤਲਬ ਕਿ ਵੀ ਸਖਤ ਤੋਂ ਸਖਤ ਸਜ਼ਾਵਾਂ ਉਹਨਾਂ ਨੂੰ ਦੇਣ ਲਈ ਕਿਉਂ ਨਹੀਂ ਅਪਰੋਚ ਕਰਦੇ? ਕੀ ਉਹ ਲੀਡਰਾਂ ਦੇ ਬੰਦੇ ਨੇ ਜਿਹੜੇ ਉਹਨਾਂ ਦੇ ਪਿੱਛੇ ਮਾਸਟਰਮਾਈਂਡ ਨੇ? ਕੀ ਉਹ ਲੀਡਰਾਂ ਦੇ ਬੰਦੇ ਨੇ ਜਾਂ ਉਹ ਲੀਡਰਾਂ ਦੇ ਜਵਾਕ ਨੇ ਜਿਹੜੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ? ਇਹੀ ਹੋ ਸਕਦਾ ਕਿ ਉਹ ਲੀਡਰਾਂ ਦੇ ਨੇ, ਤਾਂ ਹੀ ਉਹਨਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਬਹੁਤ ਘਟਨਾਵਾਂ ਨੇ, ਇਕੱਲੇ ਇਹ ਭਾਰਤ ਦੇ ਵਿੱਚ ਨਹੀਂ, ਹਰੇਕ ਸਟੇਟ ਦੇ ਵਿੱਚ ਹਰੇਕ ਵਰਗ ਦੇ ਲੋਕਾਂ ਦੇ ਨਾਲ ਜਿਹੜੀ ਇਹ ਧੱਕਾਸ਼ਾਹੀ ਹੁੰਦੀ ਆਈ ਹੈ ਤੇ ਹੁੰਦੀ ਰਹਿਣੀ ਹੈ, ਜਿੰਨਾ ਚਿਰ ਸਾਡੇ ਲੋਕ ਇਕੱਠੇ ਨਹੀਂ ਹੁੰਦੇ, ਸਾਡੇ ਲੋਕ ਜਾਗਦੇ ਨਹੀਂ। ਸਿਰਫ ਅਸੀਂ ਆਜ਼ਾਦੀ ਦਿਹਾੜੇ ਮਨਾ ਰਹੇ ਹਾਂ, ਅਸੀਂ ਸਿਰਫ ਭੁੱਲ ਜਾਂਦੇ ਹਾਂ, ਹਫ਼ਤਾ ਦਸ ਦਿਨ ਯਾਦ ਰੱਖਦੇ ਹਾਂ ਤੇ ਉਸ ਤੋਂ ਬਾਅਦ ਭੁੱਲ ਜਾਂਦੇ ਹਾਂ। ਸਾਨੂੰ ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਉਣਾ ਚਾਹੀਦਾ, ਸਾਨੂੰ ਇਹੋ ਜਿਹੇ ਲੋਕਾਂ ਦੇ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਤੇ ਇਹੋ ਜਿਹੀਆਂ ਸਰਕਾਰਾਂ ਨੂੰ ਲਾਂਭੇ ਕਰ ਦੇਣਾ ਚਾਹੀਦਾ ਜਿਹੜੇ ਜਿਹੜੀਆਂ ਸਰਕਾਰਾਂ ਦੇ ਵਿੱਚ ਸਾਡੇ ਜਿਹੜੀਆਂ ਧੀਆਂ ਭੈਣਾਂ ਸੇਫ ਨਹੀਂ ਤੇ ਸਾਡੇ ਜਿਹੜੇ ਬਲਾਤਕਾਰੀ ਬਾਬੇ ਨੇ ਉਹਨਾਂ ਨੂੰ ਪੈਰੋਲ ਤੇ ਛੱਡਿਆ ਜਾਂਦਾ ਹੈਗਾ। ਤੁਸੀਂ ਵੀ ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਸ ਭੈਣ ਲਈ ਆਵਾਜ਼ ਬੁਲੰਦ ਕਰੋ ਤਾਂ ਜੋ ਇਹ ਸਰਕਾਰ ਦੀਆਂ ਕੰਨਾਂ ਤੱਕ, ਸਰਕਾਰ ਦੇ ਗਲੇ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਜਿਹੜਾ ਇਹ ਜਿਹੜਾ ਧੌਣ ਦੇ ਵਿੱਚ ਕਿੱਲਾ ਹੈਗਾ ਸਰਕਾਰਾਂ ਦੇ ਵਿੱਚ, ਉਹ ਕੱਢਣ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ ਹੈ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।